Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਕਾਲੀ ਦੇ ਢਾਲੇ ਦੀ। ਦੋਸਤੋ, ਮਾਤਾ ਕਾਲੀ ਦੇ ਬਹੁਤ ਢਾਲੇ ਅਸੀਂ ਪਹਿਲਾਂ ਵੀ ਦਿੱਤੇ ਆ ਤੇ ਦੇ ਤੇ ਵੀਡੀਓ ਬਹੁਤ ਬਣਾ ਵੀ ਚੁੱਕੇ ਹਾਂ। ਮਾਤਾ ਕਾਲੀ ਦੇ ਸਾਡੇ ਤੋਂ ਬਹੁਤ ਢਾਲੇ ਹਜੇ ਵੀ ਪਏ ਨੇ। ਇਹ ਢਾਲਾ ਇੱਕ ਵੱਖਰਾ ਜਿਹਾ ਢਾਲਾ ਆ। ਇਹ ਢਾਲਾ ਸਿਰਫ ਗਿਆਰਾਂ ਦਿਨਾਂ ਦਾ ਢਾਲਾ ਆ ਮਾਤਾ ਕਾਲੀ ਦਾ, ਤੇ ਮਾਤਾ ਕਾਲੀ ਨੂੰ ਉਹਦੇ ਵਿੱਚ ਭੋਗ ਪ੍ਰਸਾਦ ਦੇ ਕੇ ਪ੍ਰਸੰਨ ਕੀਤਾ ਜਾਂਦਾ ਤੇ ਮਾਤਾ ਕਾਲੀ ਗਿਆਰਾਂ ਦਿਨਾਂ ਦੇ ਵਿੱਚ ਵਿੱਚ ਉਸ ਬੰਦੇ ਨੂੰ ਦਰਸ਼ਨ ਵੀ ਦਿੰਦੀ ਹੈ ਤੇ ਨਾਲ ਉਹਦੇ ਚੱਲ ਕੇ ਉਹਦੇ ਸਾਰੇ ਕੰਮ ਰਾਸ ਕਰਦੀ ਆ ਤੇ ਉਸ ਭਗਤ ਦੀ ਰੱਖਿਆ ਵੀ ਕਰਦੀ ਹੈ ਸਦਾ ਲਈ। ਇਸ ਢਾਲੇ ਨੂੰ ਕਰਨ ਜੇ ਗਿਆਰਾਂ ਦਿਨ ਤੁਸੀਂ ਕਰ ਲਿਆ ਤੇ ਗਿਆਰਾਂ ਦਿਨ ਦਾ ਕੀਤਾ ਹੋਇਆ ਸਦਾ ਦੇ ਭਰ ਦੇ ਲਈ ਮਹਾਮਾਈ ਨਾਲ ਰਹਿੰਦੀ ਹੈ। ਇੰਨਾ ਧਿਆਨ ਰੱਖ ਲਿਓ, ਇਹ ਇੰਨਾ ਜ਼ਬਰਦਸਤ ਢਾਲਾ ਆ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ, ਸੁਣ ਲਿਓ, ਕਿਉਂ ਕਰਕੇ ਇਹਦੇ ਵਿੱਚ ਕੁਝ ਗੱਲਾਂ ਅਸੀਂ ਇਹਦੇ ਵਿੱਚ ਐਸੀਆਂ ਦੱਸਣੀਆਂ ਜਿਹੜੀਆਂ ਅਸੀਂ ਕਿਸੇ ਢਾਲੇ 'ਚ ਨਹੀਂ ਦੱਸੀਆਂ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ। ਇੱਕ ਅਸੀਂ ਗੱਲ ਕਰਨੀ ਸੀ ਕਿ ਇੱਕ ਪੀਰੀ ਆਪਣਾ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਵਾਲੇ ਨੇ ਸਾਡੀ ਇੱਕ ਵੀਡੀਓ ਵੀ ਕਾਪੀ ਕਰਕੇ ਆਪਣੇ ਚੈਨਲ ਉੱਤੇ ਪਾਈ ਹੈ। ਮੇਰੀ ਉਹਨੂੰ ਬੇਨਤੀ ਹੈ ਕਿ ਭਾਈ, ਜੇ ਤੂੰ ਵੀਡੀਓ ਤੋਂ ਪਾ ਤਾਂ ਲਈ ਹੈ, ਜੇ ਤੁਸੀਂ ਇੱਕ ਚੈਨਲ ਬਣਾਇਆ, ਤੁਸੀਂ ਇਹ ਚੀਜ਼ ਦੇਖਿਆ ਕਰੋ ਕਿ ਜੇ ਤੁਸੀਂ ਉਹਦੇ ਕਾਬਲ ਹੈਗੇ ਆ ਤਾਂ ਹੀ ਤੁਸੀਂ ਬਣਾਓ। ਜੇ ਤੁਹਾਨੂੰ ਨਹੀਂ ਪਤਾ, ਤੁਸੀਂ ਲੋਕਾਂ ਦੀਆਂ ਵੀਡੀਓ ਚੱਕ ਚੱਕ ਕੇ ਪਾ ਕੇ ਇੱਧਰ ਉੱਧਰ ਦੀਆਂ ਤੇ ਆਪ ਤੁਸੀਂ ਬਣੇ ਹੋ ਬਾਬੇ, ਤੇ ਇਹ ਵੀ ਤੁਹਾਡੇ ਲਈ ਮਾੜੀ ਗੱਲ ਆ। ਤੇ ਜੇ ਤੁਹਾਡੇ ਤੋਂ ਕੁਝ ਨਹੀਂ ਹੈਗਾ, ਫਿਰ ਤੁਸੀਂ ਇਹੋ ਜਿਹੇ ਕੰਮ ਹੀ ਕਿਉਂ ਕਰਦੇ ਹੋ ਜਿਹੜਾ ਕਿ ਤੁਸੀਂ ਦੂਸਰਿਆਂ ਨੂੰ ਨੁਕਸਾਨ ਹੋਵੇ ਜਿਹਦੇ ਨਾਲ? ਤੇ ਜੇ ਤੁਸੀਂ ਨਹੀਂ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੈਗੀ, ਤੇ ਤੁਸੀਂ ਆਪ ਪਾਉਣ ਦੀ ਬਜਾਏ ਦੂਜਿਆਂ ਦੀਆਂ ਵੀਡੀਓ ਚੱਕ ਚੱਕ ਪਾਉਂਦੇ ਹੋ, ਤੁਹਾਨੂੰ ਕਿਹਨੇ ਅਕਲਮੰਦੀ ਕਹਿਣਾ? ਅਸੀਂ ਤੁਹਾਨੂੰ ਇਹਦਾ ਇਹਦਾ ਰਿਜ਼ਲਟ ਵੀ ਇਹਦਾ ਦੱਸਾਂਗੇ। ਜਿਹੜਾ ਤੁਸੀਂ ਉਹ ਵੀਡੀਓ ਨੂੰ ਕਾਪੀ ਕੀਤੀ, ਅਸੀਂ ਕਾਪੀਰਾਈਟ ਤੇ ਇਹਦੇ ਤੇ ਕੇਸ ਵੀ ਕਰਾਂਗੇ। ਹੁਣ ਦੱਸਾਂਗੇ ਇਹਨੂੰ ਕਿ ਕਿੱਦਾਂ ਕਾਪੀ ਕੀਤੀ ਜਾਂਦੀ ਹੈ, ਕਿਉਂ ਕਰਕੇ ਸਾਡੀਆਂ ਜਿਹੜੀਆਂ ਕਾਪੀਆਂ, ਜਿਹੜੇ ਢਾਲੇ ਜਾਂ ਕੋਈ ਹੋਰ ਚੀਜ਼ ਨੂੰ ਕਰਦਾ ਹੈ, ਅਸੀਂ ਇਹਦੇ ਤੇ ਲੀਗਲ ਐਕਸ਼ਨ ਵੀ ਲੈਣਾ ਆ। ਚਲੋ, ਉਹ ਗੱਲ ਵੱਖਰੀ ਹੈ, ਅਸੀਂ ਇੱਥੇ ਐਕਸ਼ਨ ਜ਼ਰੂਰ ਲਵਾਂਗੇ। ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਦੀ। ਦੋਸਤੋ, ਇਹ ਜਿਹੜਾ ਢਾਲਾ ਆ ਮਾਤਾ ਕਾਲੀ ਦਾ, ਇਹਦੇ 'ਚ ਜਿੱਦਾਂ ਅਸੀਂ ਦੱਸਿਆ ਕਿ ਗਿਆਰਾਂ ਦਿਨਾਂ ਦਾ ਇਹ ਢਾਲਾ ਆ, ਤੇ ਗਿਆਰਾਂ ਦਿਨ ਦੇ ਵਿੱਚ ਵਿੱਚ ਮਾਤਾ ਕਾਲੀ ਤੁਹਾਡੇ ਨਾਲ ਰਹਿੰਦੀ ਹੈ ਤੇ ਤੁਹਾਡੇ ਸਾਰੇ ਕੰਮ ਰਾਸ ਕਰਦੀ ਆ। ਤੇ ਗਿਆਰਾਂ ਦਿਨ ਜਿਹੜੇ ਆ, ਇਸ ਗਿਆਰਾਂ ਦਿਨਾਂ ਦੇ ਵਿੱਚ ਵਿੱਚ ਜਦੋਂ ਕੋਈ ਵੀ ਭਗਤ ਇਸ ਢਾਲੇ ਨੂੰ ਕਰਦਾ ਆ, ਸ਼ੁਰੂ ਕਰ ਲੈਂਦਾ ਨਾ, ਤੇ ਗਿਆਰਾਂ ਦਿਨਾਂ ਦੇ ਵਿੱਚ ਕੀ ਹੁੰਦਾ ਆ, ਉਸ ਬੰਦੇ ਨੂੰ ਕ੍ਰੋਧ ਬਹੁਤ ਆਉਣ ਲੱਗ ਪੈਂਦਾ ਜਦੋਂ ਇਹ ਢਾਲਾ ਕਰਦੇ ਆ।
ਜਦੋਂ ਕ੍ਰੋਧ ਸ਼ੁਰੂ ਹੋ ਗਿਆ, ਇਹ ਸਮਝ ਲਿਓ ਕਿ ਮਾਤਾ ਕਾਲੀ ਦਾ ਤੁਹਾਡੇ ਤੇ ਸਿਰ ਤੇ ਹੱਥ ਰੱਖ ਹੋ ਗਿਆ, ਸਮਝ ਗਏ? ਕਿਉਂ ਕਰਕੇ ਮਾਤਾ ਕਾਲੀ ਦਾ ਜਿਹੜਾ ਰੂਪ ਹੈ ਕ੍ਰੋਧ ਰੂਪ ਦੇ ਵਿੱਚ ਵੀ ਹੈ। ਤੇ ਜਦੋਂ ਆਪਾਂ ਨੂੰ ਇਸ ਚੀਜ਼ ਦਾ ਜਦੋਂ ਆਪਾਂ ਸ਼ੁਰੂ ਕਰਨਾ, ਜਦੋਂ ਕਰਨਾ, ਇਹਦੇ ਵਿੱਚ ਇਹ ਚੀਜ਼ ਤੁਹਾਨੂੰ ਵਿੱਚ ਦੀ ਗੱਲ ਦੱਸਣ ਜਾ ਰਿਹਾ ਜਿਹੜੀ ਅਸੀਂ ਪਹਿਲਾਂ ਨਹੀਂ ਦੱਸੀ ਕਿ ਮਾਤਾ ਕਾਲੀ ਦਾ ਜਦੋਂ ਵੀਡੀਓ ਦੇ ਵਿੱਚ ਆ ਨਵੀਂ ਗੱਲ ਜਿਹੜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸੀ ਇਹੀ ਹੈ ਕਿ ਜਦੋਂ ਮਹਾਮਾਈ ਨੂੰ ਮੰਨਦੇ ਆ, ਜਦੋਂ ਮਾਤਾ ਦੀ ਸੇਵਾ ਕਰਦੇ ਆ ਜਾਂ ਕੁਝ ਵੀ ਕਰਦੇ ਆ, ਕ੍ਰੋਧ ਬਹੁਤ ਆਉਂਦਾ। ਉਸ ਕ੍ਰੋਧ ਦੇ ਕਾਰਨ ਬੰਦਾ ਪਤਾ ਕੀ ਸੋਚਦਾ ਕਿ ਮੈਨੂੰ ਕੋਈ ਹੋਰ ਚੀਜ਼ ਆ ਜਿਹੜੀਆਂ, ਕੋਈ ਬੰਦਾ ਇਹ ਚੀਜ਼ ਸੋਚਦਾ ਕਿ ਕੋਈ ਚੀਜ਼ਾਂ ਮੈਨੂੰ ਰੋਕ ਰਹੀਆਂ ਜਾਂ ਮੈਨੂੰ ਚੀਜ਼ਾਂ ਨੇ ਗੁੱਸਾ ਚੜ੍ਹਾ ਤਾ। ਨਹੀਂ, ਉਹ ਮਾਤਾ ਕਾਲੀ ਦਾ ਜਦੋਂ ਆਪਾਂ ਮਾਤਾ ਦਾ ਕੋਈ ਵੀ ਮੰਤਰ ਕਰਦੇ ਹਾਂ ਜਾਂ ਢਾਲਾ ਵੀ ਕਰਦੇ ਹਾਂ, ਤਾਂ ਮਾਤਾ ਕਾਲੀ ਕੀ ਕਰਦੀ ਆ, ਉਸ ਭਗਤ ਦੇ ਉੱਤੇ ਆਪਣਾ ਹੱਥ ਰੱਖ ਦਿੰਦੀ ਹੈ। ਜਦੋਂ ਹੱਥ ਰੱਖਦੀ ਹੈ ਤੇ ਜਿੰਨੇ ਵੀ ਮਾਤਾ ਦੇ ਕਹਿ ਲਓ ਅੰਸ਼ ਹੁੰਦੇ ਆ, ਜੋ ਮਾਤਾ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਮਾਤਾ ਕਰਦੀ ਹੈ, ਜੇ ਮਾਤਾ ਗੁੱਸੇ 'ਚ ਆ ਤੇ ਮਾਤਾ ਗੁੱਸੇ ਰਹਿੰਦੀ ਹੈ, ਸ਼ਾਂਤ ਆ ਤੇ ਸ਼ਾਂਤ ਵੀ ਰਹਿੰਦੀ ਹੈ। ਉਹ ਜਿਹੜੇ ਇਹ ਚੀਜ਼ਾਂ ਹੁੰਦੀਆਂ ਬੰਦੇ ਨਾਲ, ਕਈ ਵਾਰ ਬੰਦਾ ਕੋਈ ਬਾਹਲਾ ਹੀ ਸ਼ਾਂਤ ਹੋ ਜਾਂਦਾ ਤੇ ਕੋਈ ਬੰਦਾ ਉਹ ਜਦੋਂ ਮਾਤਾ ਦੀ ਕਿਰਪਾ ਹੋ ਜਾਂਦੀ ਹੈ ਤੇ ਉਹ ਹੋਰ ਗੁੱਸੇ 'ਚ ਆ ਜਾਂਦਾ, ਬਹੁਤ ਗੁੱਸੇ 'ਚ ਘੁੰਮਣ ਲੱਗ ਪੈਂਦਾ ਤੇ ਲੋਕੀ ਸੋਚਦੇ ਆ ਕਿ ਇਹ ਤੋਂ ਹੰਕਾਰ ਹੋ ਗਿਆ ਬੰਦੇ ਨੂੰ। ਇਹ ਹੰਕਾਰ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਇਹ ਮਾਤਾ ਦਾ ਹੀ ਸਰੂਪ ਹੁੰਦਾ ਆ। ਮਾਤਾ ਕਾਲੀ ਜਿੱਦਾਂ ਚਾਹਵੇ ਆਪਣੇ ਭਗਤ ਨੂੰ ਉੱਦਾਂ ਦਾ ਹੀ ਬਣਾ ਦਿੰਦੀ ਹੈ। ਇਸ ਕਰਕੇ ਇਹਦੇ ਤੋਂ ਘਬਰਾਉਣਾ ਨਹੀਂ ਕਿਸੇ ਗੱਲ ਦਾ ਕਿ ਕਈ ਵਿੱਚ ਵਹਿਮ ਵੀ ਨਾ ਕਰਿਓ ਕਿ ਇੱਦਾਂ ਸਾਡੇ ਨਾਲ ਕਿਉਂ ਹੋਇਆ ਜਾਂ ਕੀ ਚੱਕਰ ਹੈ। ਇਹ ਸ਼ੁਰੂਆਤ ਹੁੰਦੀ ਹੈ, ਇਹ ਸਾਡਾ ਫਰਜ਼ ਸੀ ਤੁਹਾਨੂੰ ਦੱਸਣਾ, ਕਿਉਂ ਕਰਕੇ ਬਹੁਤ ਸਾਰੇ ਲੋਕ ਇਸ ਉਲਝਣ 'ਚ ਫਸ ਕੇ ਨਾ ਸਾਰਾ ਕੁਝ ਛੱਡ ਬੈਠਦੇ ਆ ਤੇ ਉਹ ਫਿਰ ਗਲਤ ਰਸਤੇ ਤੇ ਪੈ ਜਾਂਦੇ, ਦਿਮਾਗ ਤੇ ਗਲਤ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੇ। ਇਹ 'ਚ ਘਬਰਾਉਣ ਦੀ ਕੋਈ ਲੋੜ ਨਹੀਂ, ਇਹ ਤਾਂ ਹੋਣਾ ਹੈ ਤੁਹਾਡੇ ਨਾਲ, ਤੁਹਾਨੂੰ ਪਹਿਲੇ ਦੱਸ ਦਈਏ। ਹੁਣ ਦੋਸਤੋ ਇਸ ਢਾਲੇ ਦਾ ਜਿੱਦਾਂ ਤੁਹਾਨੂੰ ਦੱਸਿਆ, ਇਹਦੇ ਵਿੱਚ ਮਾਤਾ ਕਾਲੀ ਤੁਹਾਡੇ ਨਾਲ ਰਹੇਗੀ, ਕੰਮ ਕਰੇਗੀ ਸਾਰੇ। ਜੇ ਕੋਈ ਤੁਹਾਡਾ ਕੋਈ ਦੁਸ਼ਮਣ ਆ, ਤੁਹਾਡੇ ਨਾਲ ਦੁਸ਼ਮਣੀ ਕਰਦਾ ਹੋਵੇ, ਬਸ ਮਾਤਾ ਕਾਲੀ ਨੂੰ ਇੱਕ ਫਰਿਆਦ ਲਾ ਦੇਣੀ ਹੈ। ਫਰਿਆਦ ਲਾਉਣ ਦੇ ਨਾਲ ਹੀ ਉਹਦਾ ਕੰਮ ਤਮਾਮ ਹੋ ਜਾਣਾ ਹੈ, ਉਹ ਬੰਦਾ ਨਹੀਂ ਲੱਭੂਗਾ। ਉਹ ਮਾਤਾ ਕਾਲੀ ਜਾਣੇ ਉਹਨਾਂ ਕੀ ਕਰਨਾ ਉਹਨੇ ਕੀ ਨਹੀਂ, ਤੁਸੀਂ ਕੁਛ ਨਹੀਂ ਕਹਿਣਾ, ਬਸ ਆਪਣੇ ਦੁਸ਼ਮਣ ਦਾ ਨਾਮ ਲੈ ਕੇ ਬਸ ਮਾਤਾ ਕਾਲੀ ਨੂੰ ਬੇਨਤੀ ਕਰ ਦੇਣੀ ਹੈ ਕਿ ਮਾਂ ਆਹ ਬੰਦੇ ਤੋਂ ਮੈਨੂੰ ਖਤਰਾ ਆ, ਇਹਨੂੰ ਤੂੰ ਦੇਖ। ਉਹਨੇ ਆਪੇ ਸਾਰਾ ਕੁਛ ਸਫਾਇਆ ਕਰ ਦੇਣਾ, ਕੰਮ ਜੋ ਕਰਨਾ ਕਰ ਦੇਣਾ, ਤੁਹਾਨੂੰ ਕਰਨ ਦੀ ਲੋੜ ਨਹੀਂ ਪੈਣੀ ਕੁਛ। ਇਹ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਇਹਦੇ ਨਾਲ ਬੜੇ ਵੱਡੇ ਵੱਡੇ ਕੰਮ ਹੁੰਦੇ ਆ। ਕੋਈ ਅੜੇ ਕੰਮ ਹੋਣ, ਮੁਸ਼ਕਲਾਂ ਦੀ ਪੈ ਗਈਆਂ ਹੋਣ ਬੰਦੇ ਦੇ ਉੱਤੇ, ਨਾ ਕੋਈ ਪੂਰਾ ਹੁੰਦਾ ਹੋਵੇ, ਇਹਨਾਂ ਸਾਰੇ ਕੰਮ ਪੂਰੇ ਹੋ ਜਾਂਦੇ ਆ। ਬਹੁਤ ਜ਼ਬਰਦਸਤ ਢਾਲਾ ਦੋਸਤੋ, ਇਹਨੂੰ ਵਰਤ ਕੇ ਦੇਖਿਓ, ਕਰਕੇ ਦੇਖਿਓ, ਸਾਡੇ ਕਹੇ ਤੇ ਅਜ਼ਮਾ ਕੇ ਜ਼ਰੂਰ ਦੇਖਿਓ, ਕਿਉਂ ਕਰਕੇ ਮਾਤਾ ਕਾਲੀ ਦੇ ਢਾਲੇ ਜਿਹੜੇ ਆ ਸਾਡੇ ਕੋਲ ਬਹੁਤ ਜ਼ਿਆਦਾ ਤੇਜ਼ ਤੇ ਪਾਵਰਫੁੱਲ ਢਾਲੇ ਆ। ਤਾਂ ਦੋਸਤੋ ਇਹ ਜਿਹੜਾ ਮਾਤਾ ਕਾਲੀ ਦਾ ਢਾਲਾ ਹੈ, ਸ਼ਨੀਵਾਰ ਤੋਂ ਸ਼ੁਰੂ ਕਰਨਾ ਤੁਸੀਂ। ਸ਼ਨੀਵਾਰ ਤੋਂ ਲੈ ਕੇ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਠੀਕ ਹੈ ਜੀ, ਬੁੱਧਵਾਰ, ਵੀਰਵਾਰ, ਸ਼ੁੱਕਰ, ਸ਼ਨੀ, ਐਤ, ਸੋਮ ਮੰਗਲ, ਮਤਲਬ ਕਿ ਇਹ ਸ਼ਨੀਵਾਰ ਤੋਂ ਸ਼ੁਰੂ ਕਰਕੇ ਅਗਲੇ ਮੰਗਲਵਾਰ ਤੱਕ ਜਾ ਕੇ ਤੁਹਾਡਾ ਪੂਰੇ ਹੋਣੇ ਆ ਗਿਆਰਾਂ ਦਿਨ। ਤੇ ਗਿਆਰਾਂ ਦਿਨਾਂ ਦੇ ਵਿੱਚ ਤੁਸੀਂ ਜਿਹੜਾ ਸਮਾਨ ਦੇਣਾ ਮਾਤਾ ਕਾਲੀ ਨੂੰ, ਇਹ ਸੁਣ ਲਓ। ਪਹਿਲਾਂ ਤਾਂ ਪੰਜ ਲੱਡੂ ਲੈਣੇ ਆ ਬੂੰਦੀ ਵਾਲੇ, ਠੀਕ ਹੈ, ਇੱਕ ਨਾਰੀਅਲ ਲੈਣਾ ਆ, ਤਿਲ ਲੈਣੇ ਆ ਥੋੜ੍ਹੇ ਜਿਹੇ ਕਾਲੇ ਤਿਲ ਤੇ ਕਾਲੇ ਮਾਂਹ, ਠੀਕ ਹੈ, ਤੇ ਨਾਲ ਲੈਣਾ ਸ਼ਿੰਗਾਰ ਦਾ ਸਮਾਨ ਬਸ, ਤੇ ਇੱਕ ਚੁੰਨੀ ਮਾਤਾ ਕਾਲੀ ਦੀ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਲਿਫਾਫੇ ਦੇ ਵਿੱਚ ਪਾ ਲੈਣੀਆਂ ਰੱਖ ਕੇ, ਤੇ ਮਾਤਾ ਆਪਣੇ ਸਿਰ ਤੋਂ ਦੀ ਵਾਰ ਲੈਣੀ ਆ, ਆਪਣੇ ਸਿਰ ਤੋਂ ਵਾਰ ਕੇ ਲੈ ਕੇ ਜਾਣਾ ਇਹ ਸਮਾਨ, ਇਹ ਨਾ ਦੇਖ ਲਈਓ ਮਾਤਾ ਕਾਲੀ ਨੂੰ ਜਦੋਂ ਦੇਣਾ। ਇਹਦੇ ਨਾਲ ਫਿਰ ਜਿਹੜਾ ਬੰਦਾ ਸਿਰ ਤੋਂ ਵਾਰ ਕੇ ਜਾਂਦਾ, ਕਿਰਪਾ ਉੱਤੇ ਹੀ ਹੁੰਦੀ ਉਸ ਬੰਦੇ ਤੇ, ਖੁੱਲ੍ਹ ਕੇ ਆਉਂਦੀ ਹੈ ਮਾਤਾ, ਫਿਰ ਉਹ 'ਤੇ ਮਿਹਰ ਵੀ ਕਰਦੀ ਹੈ ਤੇ ਉਹਦੇ ਸਾਰੇ ਕਸ਼ਟ ਵੀ ਹਰ ਲੈਂਦੀ ਹੈ। ਤੇ ਇਹ ਸਮਾਨ ਜਿਹੜਾ ਤੁਸੀਂ ਗਿਆਰਾਂ ਆ ਜਿਹੜੀਆਂ ਤੈਨੂੰ ਤੁਹਾਨੂੰ ਆ ਜਿਹੜਾ ਸਮਾਨ ਦੱਸਿਆ, ਇਹ ਸ਼ਨੀਵਾਰ ਨੂੰ ਜਾ ਕੇ ਸਵੇਰੇ ਜਾਂ ਸ਼ਾਮ ਨੂੰ ਕਿਸੇ ਟਾਈਮ ਵੀ ਜਾ ਸਕਦੇ। ਸਵੇਰੇ ਜਾਣਾ ਤੁਸੀਂ ਸਵੇਰੇ ਕਰ ਲਓ, ਸ਼ਾਮ ਨੂੰ ਕਰਨਾ ਤਾਂ ਛੇ ਸੱਤ ਛੇ ਵਜੇ ਤੋਂ ਬਾਅਦ ਕਰ ਲੈਣਾ। ਤੇ ਮਾਤਾ ਕਾਲੀ ਨੂੰ ਇਹ ਸਮਾਨ ਦੇ ਕੇ ਤੁਸੀਂ ਇਹ ਭੇਟਾ ਦੇ ਦੇਣੀ ਹੈ, ਮਾਤਾ ਕਾਲੀ ਦੇ ਅੱਗੇ ਰੱਖ ਦੇਣੀ ਹੈ ਤੇ ਬੇਨਤੀ ਕਰ ਦੇਣੀ ਕਿ ਮਾਤਾ ਤੈਨੂੰ ਤੇਰੀ ਜਿਹੜੀ ਕਿਰਪਾ ਸਾਡੇ ਤੇ ਹੋ ਜਾਵੇ, ਸਾਡੇ ਜੇ ਕੋਈ ਵੀ ਕੰਮ ਆ ਤੁਹਾਡੇ, ਤੁਹਾਨੂੰ ਤੁਹਾਡੀ ਜਿਹੜੀ ਵੀ ਇੱਛਾ ਹੋਏਗੀ ਤੁਸੀਂ ਆਪਣੇ ਬੋਲ ਕੇ ਮਾਤਾ ਨੂੰ ਦੱਸ ਦੇਣੀ ਹੈ, ਤੁਹਾਡਾ ਕੰਮ ਉਹ ਆਪੇ ਹੋ ਜਾਣਾ। ਗਿਆਰਾਂ ਦਿਨ ਤੁਸੀਂ ਜਿਹੜੇ ਸਮਾਨ ਰੱਖਣਾ ਆ, ਗਿਆਰਾਂ ਦਿਨ ਲਗਾਤਾਰ ਰੱਖ ਕੇ ਤੁਸੀਂ ਕੋਈ ਵੀ ਚੀਜ਼ ਦੀ ਮੰਗ ਨਹੀਂ ਕਰਨੀ ਉਦੋਂ ਗਿਆਰਾਂ ਦਿਨਾਂ 'ਚ। ਮੰਗ ਬਾਅਦ ਵਿੱਚੋਂ ਕਰਨੀ ਹੈ, ਜਦੋਂ ਇਹ ਤੁਸੀਂ ਗਿਆਰਾਂ ਦਿਨ ਪੂਰੇ ਕਰ ਲਏ, ਜਦੋਂ ਤੁਹਾਡੇ ਨਾਲ ਮਾਤਾ ਚੱਲ ਪਈ, ਸਿੱਧ ਹੋ ਗਈ, ਫਿਰ ਜਿਹੜਾ ਤੁਹਾਡਾ ਕੋਈ ਕੰਮ ਆ, ਫਿਰ ਉਹ ਸਮਾਨ ਰੱਖ, ਉਹੀ ਸਮਾਨ ਜਿਹੜਾ ਤੁਸੀਂ ਦਿੱਤਾ ਹੋਊਗਾ ਉਹੀ ਰੱਖ ਕੇ ਸ਼ਨੀਵਾਰ ਵਾਲੇ ਦਿਨ ਮਾਤਾ ਤੋਂ ਕੰਮ ਲੈ ਲੈਣਾ, ਬਸ ਇਹੀ ਕੰਮ ਹੁੰਦਾ। ਤੇ ਇਸੇ ਤਰੀਕੇ ਨਾਲ ਤੁਸੀਂ ਸਾਰਾ ਇਹ ਕੰਮ ਕਰਨਾ ਸ਼ਨੀਵਾਰ ਤੋਂ, ਤੇ ਦੇਖਿਓ ਕੰਮ ਕਿੱਦਾਂ ਸਾਰੇ ਵੱਡੇ ਵੱਡੇ ਕੰਮ, ਮੁਸ਼ਕਲਾਂ ਜਿਹੜੀਆਂ ਤੁਹਾਡੇ ਤੇ ਪਈਆਂ ਹੋਣ, ਸਾਰੇ ਕੰਮ ਸਾਰੇ ਰਾਸ ਹੋ ਜਾਣੇ ਆ। ਤੇ ਦੋਸਤੋ ਇਹੀ ਸਾਡਾ ਜਿਹੜਾ ਢਾਲਾ ਸੀਗਾ ਅੱਜ ਦਾ, ਜਿਹੜਾ ਕੁਝ ਗੱਲਾਂ ਸੀ ਜਿਹੜੀਆਂ ਅਸੀਂ ਨਵੀਆਂ ਵਿੱਚ ਕੀਤੀਆਂ, ਦੱਸੀਆਂ, ਜਿਹੜੀਆਂ ਬਹੁਤ ਪਹਿਲਾਂ ਨਹੀਂ ਦੱਸੀਆਂ, ਇਹਨੂੰ ਵਰਤ ਕੇ ਅਜਮਾ ਕੇ ਜ਼ਰੂਰ ਦੇਖਿਓ ਸਾਡੇ ਕਹਿਣ ਤੇ। ਤੇ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।